ਵਿਕਾਸ ਕਾਰਜ ਜਿਹੜੇ ਵਿੱਢੇ ਜਾ ਰਹੇ ਨੇ, ਮੈਨੂੰ ਆਸ ਹੈ ਆਉਣ ਵਾਲੇ ਸਮੇਂ ਦੇ ਵਿੱਚ, ਮੇਰੀ ਤਾਂ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਤੋਂ ਮੰਗ ਸੀ, ਅੱਜ ਫੇਰ ਹਰਜੋਤ ਜੀ ਮੇਰੇ ਮੰਤਰੀ ਸਾਹਿਬ ਆਏ ਨੇ, ਮੈਂ ਤਾਂ ਇਹਨਾਂ ਨੂੰ ਇੱਕੋ ਅਪੀਲ ਕਰਦਾ ਕਿ ਜ਼ੀਰਕਪੁਰ ਜਿਹੜਾ, ਜਿਹਦੀ ਆਬਾਦੀ ਹੁਣ ਲੱਖਾਂ 'ਚ ਹੋ ਚੁੱਕੀ ਹੈ, ਅੱਜ ਇੱਥੇ ਇੱਕ ਕਾਰਪੋਰੇਸ਼ਨ ਬਣਾਉਣ ਦੀ ਲੋੜ ਹੈ। ਜਿਵੇਂ ਕਿ ਮੋਹਾਲੀ ਕਾਰਪੋਰੇਸ਼ਨ ਹੈ, ਉਸੇ ਤਰ੍ਹਾਂ ਹੀ ਜ਼ੀਰਕਪੁਰ ਨੂੰ ਵੀ ਕਾਰਪੋਰੇਸ਼ਨ ਬਣਾ ਦਿੱਤਾ ਜਾਵੇ ਤਾਂ ਜਿਹੜੀਆਂ ਸਮੱਸਿਆਵਾਂ, ਸਾਰੀਆਂ ਚੀਜ਼ਾਂ ਸਮੱਸਿਆਵਾਂ ਦਾ ਹੱਲ ਇੱਕ ਕਾਰਪੋਰੇਸ਼ਨ ਹੀ ਹੈ। ਧੰਨਵਾਦ।
ਜੀ, ਅੱਜ ਜਿੱਦਾਂ ਦੱਸਿਆ ਮੈਂ ਪਹਿਲਾਂ ਕਿ ਅਸੀਂ ਜ਼ੀਰਕਪੁਰ ਦੇ ਦੌਰੇ ਤੇ ਅਸੀਂ ਨਿਕਲੇ ਹੋਏ ਹਾਂ ਤੇ ਅਸੀਂ ਅ, ਪੂਰਾ ਏਰੀਆ ਅਸੀਂ ਘੁੰਮ ਰਹੇ ਹਾਂ। ਪਹਿਲਾਂ ਅਸੀਂ ਸੁਖਨਾ ਚੌਕ ਦੇ ਕੋਲ ਸੀਗੇ ਤੇ ਅੱਜ ਅਸੀਂ ਹੁਣ ਇਸ ਰੋਡ ਤੇ, ਢਕੋਲੀ ਰੋਡ ਤੇ ਅਸੀਂ ਪਹੁੰਚੇ ਹਾਂ ਤੇ ਮੈਂ ਦੇਖਿਆ ਕਿ ਇੱਥੇ ਜਿਹੜੇ ਸਾਈਡ ਤੇ ਰੋਡ ਸਾਈਡ ਜਿਹੜਾ ਅ, ਗੰਦ ਪਿਆ ਹੋਇਆ, ਕਾਫੀ ਕੂੜਾ ਪਿਆ ਹੋਇਆ ਤੇ ਇਹਨੂੰ ਆਪਾਂ ਇੰਸਪੈਕਸ਼ਨ ਕਰਨ ਲਈ ਅਸੀਂ ਪਹੁੰਚੇ ਤੇ ਨਾਲ ਸਾਡੇ ਐਮਐਲਏ ਸਾਹਿਬਾਨ ਵੀ, ਤੁਸੀਂ ਦੇਖ ਵੀ ਸਕਦੇ ਹੋ, ਦਿਖਾ ਵੀ ਸਕਦੇ ਹੋ। ਤੇ ਮੈਂ ਇਹੀ ਅ, ਅੱਜ ਇੱਥੇ ਪਹੁੰਚਣ ਤੇ ਮੈਂ ਇਹੀ ਆਸ਼ਵਾਸਨ ਦੇ ਸਕਦਾ ਜ਼ੀਰਕਪੁਰ ਦੇ ਲੋਕਾਂ ਨੂੰ ਕਿ ਅਸੀਂ ਇਹਦਾ ਬਹੁਤ ਜਲਦ ਇਹਦਾ ਪੱਕਾ ਹੱਲ ਕਰਾਵਾਂਗੇ। ਵਾਕਈ ਇਹ ਜਿਹੜੀ ਪਿਕਚਰ ਸਾਨੂੰ ਦਿਖ ਰਹੀ ਆ, ਇਹ ਕੋਈ ਚੰਗੀ ਨਹੀਂ ਹੈਗੀ, ਬੜੀ ਅਗਲੀ ਲੁੱਕ ਹੈਗੀ ਹੈ, ਮੋਹਰੇ ਬਰਸਾਤਾਂ ਹੈਗੀਆਂ, ਬਿਮਾਰੀਆਂ ਫੈਲ ਸਕਦੀਆਂ ਹੈਗੀਆਂ ਤੇ ਅਸੀਂ ਪੂਰੀ ਟੀਮ ਨੂੰ ਐਕਟੀਵੇਟ ਕਰਕੇ ਆਪਾਂ ਜਿੱਥੇ ਜਿੱਥੇ ਇਸ ਤਰ੍ਹਾਂ ਦੇ ਕੂੜੇ ਹੈਗੇ ਆ, ਸਾਡਾ ਮਹਿਕਮਾ ਇਹਦਾ ਪਹਿਲਾ ਕਦਮ ਹੀ ਹੈ ਕਿ ਅਸੀਂ ਸਫਾਈ ਕਰਨੀ ਹੈ, ਪੂਰੇ ਸ਼ਹਿਰਾਂ ਦੀ ਸਫਾਈ ਰੱਖ- ਕਰਨੀ ਆ, ਗੰਦਗੀ ਦੂਰ ਕਰਨੀ ਆ। ਤੇ ਮੈਂ ਐਮਐਲਏ ਸਾਹਿਬ ਦੇ ਨਾਲ ਪੂਰੀ ਗੱਲਬਾਤ ਕਰਕੇ, ਟੀਮ ਤਿਆਰ ਕਰਕੇ ਅਸੀਂ ਜ਼ੀਰਕਪੁਰ ਦੇ ਲੋਕਾਂ ਨੂੰ ਆਸ਼ਵਾਸਨ ਦਵਾਉਂਦੇ ਹਾਂ ਕਿ ਅਸੀਂ ਆਪਾਂ ਜਿੱਥੇ ਵੀ ਗੰਦਗੀ ਦੇ ਢੇਰ ਹੈਗੇ, ਗੰਦਗੀ ਹੈਗੀ, ਉਹਨੂੰ ਆਪਾਂ ਕਲੀਨ ਕਰਾਵਾਂਗੇ ਤੇ ਬਹੁਤ ਜਲਦ ਅਸੀਂ ਸਾਫ਼ ਕਰਾਵਾਂਗੇ।